ਲੋ ਜੀ, 8:15 ਹੋ ਗਏ ਸਵੇਰ ਦੇ। ਸਮਰ ਸਾਡੇ ਨਾਲੋਂ ਵੀ ਪਹਿਲਾਂ ਹੀ ਉੱਠ ਜਾਂਦਾ ਹੈ। ਇਹ ਸਗੋਂ ਸਾਨੂੰ ਉਠਾਲਦਾ ਜਦੋਂ ਕੰਮ ਕੁੰਮ ਤੇ ਅਸੀਂ ਨਾ ਜਾਣਾ ਹੋਵੇ। ਹਾਂ ਹਾਂਜੀ, ਕਹ ਗੁੱਡ ਮਾਰਨਿੰਗ ਵਾਹਿਗੁਰੂ। ਮੀਂਹ ਪੈਂਦਾ ਬਾਹਰ,
ਹਾਂ, ਓ
ਦੱਸ ਦੇ ਤੂੰ ਕਿ ਮੀਂਹ ਪੈਂਦਾ ਬਾਹਰ।
ਹਾਂ,
ਮੀਂਹ ਪੈ ਕੇ ਹਟਿਆ, ਪੈਂਦਾ ਹਜੇ ਮਾੜਾ ਮੋਟਾ, ਵਿੱਚ ਵਿਚਾਲੇ ਸ਼ੁਰੂ ਹੋ ਜਾਂਦਾ।
ਆ ਜਾਓ, ਆ ਜਾਓ ਮੇਰੇ ਸੋਨਾ। ਹਾਂ, ਛਿੱਕਾ ਮਾਰੀ ਜਾਂਦਾ ਪੁੱਤ, ਟੋਪੀ ਲੈ ਲਾ ਸਿਰ ਤੇ, ਹਵਾ ਬਹੁਤ ਆ ਬਾਹਰ।
ਆਲੂ ਵਾਲੇ ਪਰੌਂਠੇ।
ਗਰਮ ਆ ਪੁੱਤ ਹੁਣ।
ਹਾਂ, ਗਰਮ ਹੈ ਗਰਮ।
ਛਿਲਦੇ ਆ ਬਾਹਰ ਬੈਠੀ।
ਕਾਤੇ ਬਣਾਉਣੇ ਚੁੱਲ੍ਹੇ ਤੇ?
ਦੇਖਦੇ ਆ ਪਹਿਲਾਂ, ਜੇ ਮੀਂਹ ਮੂੰਹ ਨਾ ਪਿਆ ਤਾਂ ਅਜੇ ਛਿਲਦੇ ਆ ਫਿਰ।
ਬਰੂਮ ਬਰੂਮ। ਬਾਹਰ ਨਹੀਂ ਆਉਣਾ, ਮੀਂਹ ਪੈਂਦਾ।
ਚਲੋ ਆ ਜਾਓ, ਉੱਥੇ ਅੰਦਰ ਹੀ ਚੱਲ, ਉੱਥੇ ਤੱਕ ਨਹੀਂ ਬਹੁਤ ਆ। ਆ ਜਾਓ, ਆ ਜਾਓ, ਆਲੂ ਆਲੂ ਆਲੂ,
ਚਲੋ ਦਾਦੀ ਨਾਲ ਆਲੂ ਛਿਲਾ।
ਆ ਜਾਓ ਸਮਰ, ਆ ਜਾਓ।
ਚਲੋ
ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ। ਮੇਰਾ ਸੋਨਾ,
ਚਲੋ, ਉਹਦੇ ਆਲੂ ਛਿੱਲੋ।
ਆ ਜਾ, ਆਲੂ ਛਿੱਲੇ ਪੁੱਤ।
ਆਹ ਦੇ, ਉਹਦੇ ਆਲੂ
ਆ ਦੇ ਆਲੂਆਂ ਵਾਲੇ ਪਰੌਂਠੇ।
ਚੱਕ ਲਾ।
ਗਾਮਿਆ ਗਾਮਿਆ ਪੁੱਤ,
ਆ ਗਰਮ ਆ,
ਖਾ ਲੈਂਦੇ, ਖਾ ਲਾ, ਖਾ ਲਾ, ਖਾ ਲਾ,
ਖਾ ਲਾ ਜੇ ਖਾਣਾ ਤਾਂ।
ਖਾ ਲਾ। ਏਦਾਂ ਹੀ ਅੰਡੇ ਵੀ ਗੱਲ ਖਾਂਦੇ। ਕੀ ਪੁੱਤ, ਲਿਆ ਕੇ ਦੇ ਦਿਆ ਕਰੋ ਇੱਕ ਉਬਾਲ ਕੇ।
ਨਹੀਂ ਨਹੀਂ,
ਉਹ ਤੇ ਦੇਖ, ਨਿਆਣੇ ਦੀ ਆਵਾਜ਼ ਸੁਣੀ।
ਪੁੱਤ, ਆਦਤ ਛੱਡ ਦੇ, ਬਾਂਹ ਜੀ ਨਾ ਘੁਮਾਇਆ ਕਰ ਆਪਣੀ।
ਇਹ ਆ
ਓਏ, ਮੀਂਹ ਪੈਂਦਾ ਆ।
ਆ ਇਹ ਪਹਿਲਾਂ ਇਹ ਡੱਕ ਪਹਿਲਾਂ ਤਿਲਕਣ ਆ, ਕਾਕਾ ਚੱਕ ਲਿਆ।
ਬੂਆ ਲੱਗਾ ਆ।
ਬੂਟ ਵੀ ਗਿੱਲੇ ਕੀਤੇ ਆ ਸਾਰੇ।
ਭੱਜ ਕੇ ਆ ਜਾ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ। ਪਾਣੀ ਆ ਮੋਰੇ, ਪਾਣੀ ਆ, ਉਧਰ ਦੀ ਆ, ਉੱਪਰ ਦੀ।
ਨਹੀਂ ਮੇਰੀ ਲਾਡੋ, ਆ ਜਾਓ, ਲੈ ਲਓ, ਆਹ ਠੰਡਾ ਹੋ ਗਿਆ ਹੁਣ।
ਖਾ ਲਾ।
ਦਮ ਨਹੀਂ, ਦਮ ਹੁਣ ਠੰਡਾ ਹੋ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ 8 ਵੱਜ ਗਏ ਨਾ, 8 ਵੱਜਣ ਵਾਲੇ ਆ,
ਹੂੰ
ਵੱਜ ਗਏ, 8 ਵੱਜ ਗਏ ਆ ਤੇ ਮੀਂਹ ਮੂੰਹ ਪਈ ਜਾਂਦੇ ਆ, ਕਦੀ ਹਟੀ ਜਾਂਦਾ ਕਦੀ ਪਈ ਜਾਂਦਾ ਆ।
ਹੂੰ।
ਤੇ ਅਸੀਂ ਲੱਗੇ ਆ ਜੀ ਆਲੂਆਂ ਵਾਲੇ ਪਰੌਂਠੇ ਬਣਾਉਣ। ਰਾਤੀ ਬੈਂਗਣ ਬਣਾਏ ਸੀਗੇ, ਉਹ ਥੋੜ੍ਹੀ ਸਬਜ਼ੀ ਬਣੀ ਤੇ ਫਿਰ ਇਹ ਕਹਿੰਦੇ, ਪੁੱਛਿਆ ਮੈਂ ਕਿਹਾ ਪਰੌਂਠੇ ਬਣਾ ਲਈਏ, ਕਹਿੰਦੇ ਬਣਾ ਲਓ।
ਹਜੇ ਇੱਕੋ ਹੀ ਬਣਿਆ।
ਹੂੰ, ਤੈਨੂੰ ਖਾਂਦਾ ਆ।
ਸੱਚ ਕਹਿੰਦੀ ਚਾਹ ਵੀ ਜਲਣ ਜੀ ਕਰਦੀ ਆ।
2 ਦਿਨ ਹੋ ਗਏ, 2 ਦਿਨ ਹੋ ਗਏ ਮੀਂਹ, 2-3 ਦਿਨ ਹੋ ਗਏ ਇਦਾਂ ਹੀ ਬਸ
ਕੀ ਬਣਿਆ ਆ, ਸਵਾਦ ਜਿਹਾ ਆ।
ਪਈ ਜਾਂਦਾ ਆ, ਪਈ ਜਾਂਦਾ ਆ। ਹਟ ਹਟ ਗਿਆ।
ਅੱਗੇ ਜੋ ਮਰਜ਼ੀ ਖਾ ਲਓ, ਜਿੰਨਾ ਮਰਜ਼ੀ ਖਾ ਲਓ, ਸਾਰਾ ਕੁਝ ਪਚਦਾ ਨਹੀਂ ਹੁਣ, ਕਦੀ ਜਲਣ ਹੋਣ ਲੱਗ ਪੈਂਦੀ, ਕਦੀ ਘਬਰਾਹਟ ਹੋਣ ਲੱਗ ਪੈਂਦੀ ਆ, ਕਦੀ ਢਿੱਡ ਦੁਖਣ ਲੱਗ ਪੈਂਦੇ ਆ।
ਹੁਣ ਕਿਹੜਾ ਤੂੰ ਹਟਦੀ ਆ? ਘਰ ਦੀ ਚਾਹ ਰੱਖੀ ਆ ਹਜੇ ਤੱਕ।
ਕਦ ਦੀ ਰੱਖੀ ਆ, ਛੋਟੇ ਗੈਸ ਤੇ ਰੱਖੀ ਆ ਮੈਂ।
ਦੇ ਮੈਨੂੰ ਵੀ, ਪਰੌਂਠੇ ਠੰਡੇ ਹੋ ਜਾਣੇ ਆ।
ਬਸ ਚਾਹ ਬਣ ਗਈ।
ਠੰਡੇ ਹੋਈ ਆ, ਤੁਹਾਡੇ ਵਾਲੇ ਥੱਲੇ ਆ, ਇਹ ਤਾਂ ਸਾਡੇ ਆ ਤਾਜ਼ੇ ਤਾਜ਼ੇ।
ਹੂੰ।
ਯੈਸ। ਹਾਂਜੀ, ਲਓ ਜੀ, ਟਾਈਮ ਹੋ ਗਿਆ 10:15 ਤੇ ਮੈਂ ਬਾਥਰੂਮ ਧੋ ਕੇ ਆਈ ਹਾਂ, ਤਾਂ ਹੁਣ ਝਾੜੂ ਫੇਰ ਕੇ ਹਟੀ ਸੀਗੀ। ਝਾੜੂ ਝੂੜੂ ਆਪਾਂ ਫੇਰ ਲਿਆ ਆ, ਬਸ ਰਸੋਈ ਦੇ ਵਿੱਚ ਹਨਾ ਦੁੱਧ ਉਬਾਲਣ ਵਾਲਾ ਰਹਿ ਗਿਆ ਸੀ, ਉਹ ਮੈਂ ਰੱਖ ਦਿੱਤਾ ਆ। ਗੈਸ ਮੈਂ ਸਾਫ਼ ਕਰ ਦਿੱਤਾ ਆ ਤੇ ਇੰਨੀ ਕੁ ਸੈਲਫ ਸਾਫ਼ ਹੋ ਗਈ ਆ ਤੇ ਇੱਧਰੋਂ ਰਹਿ ਗਈ ਆ ਤੇ ਆਹ ਬਸ ਡੋਲੂ ਆ। ਤੇ ਸਮਰ ਦੇ ਪਾਪਾ ਇੱਧਰ ਕੌਫੀ ਜਿਹੀ ਬਣਾ ਕੇ ਲੈ ਕੇ ਗਏ ਆ ਤੇ ਬਸ ਇਹੀ ਖਲਾਰਾ ਜਿਹਾ ਰਹਿ ਗਿਆ। ਬਾਕੀ ਫਿਰ ਕੱਪੜੇ ਆ, ਕੱਪੜੇ ਦੇਖਦੇ ਆ, ਹਜੇ ਥੋੜ੍ਹਾ ਰੁਕ ਕੇ ਧੋਣੀ ਆ ਤੇ ਮੀਂਹ ਕਿਉਂਕਿ ਬਾਰ-ਬਾਰ ਆਈ ਜਾਂਦਾ ਆ ਤੇ ਸੁੱਕਣੇ ਵੀ ਕਿੱਥੇ ਪਾਉਣੇ ਆ। ਕੱਲ੍ਹ ਵਾਲੇ ਵੀ ਹਜੇ ਉੱਥੇ ਮੰਜਿਆਂ 'ਤੇ ਹੀ ਆ ਸਲਾਬੇ ਜਿਹੇ। ਤੇ ਹੁਣ ਹਟਿਆ ਆ, ਫੇਰ ਅੱਧੀ ਭੂਰ ਜਿਹੀ ਪਈ ਜਾਂਦੀ ਪਈ ਜਾਂਦੀ, ਕਿਸੇ ਵੇਲੇ ਤੇਜ਼ ਹੋ ਜਾਂਦਾ ਆ, ਹੌਲੀ ਹੋ ਜਾਂਦਾ ਆ। ਤੇ ਬਾਕੀ ਚਲੋ ਜੀ, ਮੈਂ ਦੁੱਧ ਉਬਾਲ ਲਵਾਂ ਹੁਣ। ਸਮਰ ਵੀ ਮੀਂਹ 'ਚ ਆਪਣੀ ਸਕੂਟਰੀ ਜਿਹੀ ਚਲਾਈ ਜਾਂਦਾ ਸੀਗਾ ਤੇ ਹੁਣ ਤੇ ਉਹਦੇ ਚਪੇੜ ਪਈ। ਮੰਮੀ ਕਹਿੰਦੀ ਕਿਹਨੇ ਮਾਰਿਆ, ਕਹਿੰਦਾ ਪਾਪਾ। ਹੈਂ, ਤਾਂ ਮਾਰੀ ਮੈਂ ਸੀ ਉਹਦੇ। ਤੇ ਫਿਰ ਬਾਕੀ ਆਪਾਂ ਜੀ ਆਹ ਕੰਮ ਕਾਰ ਆਪਣੇ ਸਾਰੇ ਨਿਬੜ ਗਏ ਆ, ਰੋਟੀ ਖਾ ਲਈ ਆ, ਆਲੂ ਵਾਲੇ ਪਰੌਂਠੇ ਬਣਾਏ ਸੀਗੇ ਅੱਜ। ਤੇ ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ ਤੇ ਮੈਂ ਆਹ ਜਿਹੜਾ ਥੋੜ੍ਹਾ ਬਹੁਤਾ ਕੰਮ ਰਹਿੰਦਾ ਹੈ ਨਿਬੇੜ ਕੇ ਵਿਹਲੀ ਹੋ ਜਾਵਾਂ। ਹਾਂਜੀ, ਲਓ ਜੀ, ਦੁੱਧ ਦੁੱਧ ਉਬਾਲ ਕੇ ਤੇ ਮੈਂ ਸਮਰ ਲਈ ਬਣਾ ਦਿੱਤਾ ਸੀਗਾ ਦਲੀਆ। ਥੋੜ੍ਹਾ ਜਿਹਾ ਦਲੀਆ ਮੈਂ ਕਿਹਾ ਚਲੋ ਬਣਾ ਦੇਵਾਂ ਆ ਤੇ ਖਾ ਲੈਂਦਾ ਆ ਉਹ, ਤੇ ਬਣ ਗਿਆ ਆ, ਬਸ ਉਹਨੂੰ ਹੁਣ ਦੇ ਦਿੰਦੇ ਆ। ਤੇ ਇੱਧਰ ਸਾਰੇ ਆਪਣੇ ਕੰਮ ਕਾਰ ਨਿਬੜ ਗਏ ਆ। ਦੁੱਧ ਤੋਂ ਬਿਨਾਂ ਵਾਲਾ ਆ ਇਹ, ਫਿਰ ਰੇਸ਼ਾ ਨਹੀਂ ਨਾ ਕਰਦਾ, ਇੱਦਾਂ ਦਲੀਆ ਸਹੀ ਹੁੰਦਾ ਆ। ਜੇ ਆਪਾਂ ਦੁੱਧ ਵਾਲਾ ਬਣਾਉਂਦੇ ਆ ਫਿਰ ਉਹ ਰੇਸ਼ਾ ਕਰਦਾ ਆ, ਤਾਂ ਸੁਬਹ ਫਿਰ ਰੇਸ਼ਾ ਹੀ ਹੁੰਦਾ ਦੁੱਧ ਉਹ ਦਲੀਆ। ਅੱਛਾ। ਹਾਂਜੀ, ਲਓ ਜੀ, ਟਾਈਮ ਹੋ ਗਿਆ 1:30 ਵੱਜ ਗਿਆ ਆ ਤੇ ਸਮਰ ਸੁੱਤਾ ਹੁਣ ਉੱਠਿਆ ਆ। ਤੇ ਮੈਂ ਇੱਧਰ ਬਣਾਉਣ ਲੱਗੀ ਸੀ ਚੌਲ ਆਲੂ ਪਿਆਜ਼ ਵਾਲੇ, ਤੇ ਘੇ ਮੈਂ ਪਾ ਦਿੱਤਾ ਸੀਗਾ ਤੇ ਆਪਾਂ ਪਾ ਤਾ ਥੋੜ੍ਹਾ ਜਿਹਾ ਜੀਰਾ ਤੇ ਆਲੂ ਪਿਆਜ਼ ਆਪਾਂ ਕੱਟ ਲਏ ਆ ਤੇ ਚੌਲ ਵੀ ਧੋ ਕੇ ਰੱਖ ਲਏ ਆ। ਤੇ ਸਮਰ ਦੇ ਪਾਪਾ ਸੁੱਤੇ ਆ ਹਜੇ, ਹੁਣ ਜਦੋਂ ਚੌਲ ਬਣ ਗਏ ਫੇਰ ਠਾਲਦੀ ਆ। ਤੇ ਚਲੋ ਜੀ, ਮੈਂ ਚੌਲ ਬਣਾ ਲਵਾਂ ਹੁਣ। ਹਾਂਜੀ, ਲਓ ਜੀ, ਚੌਲ ਬਣ ਗਏ ਸੀਗੇ ਆਪਣੇ ਤੇ ਮੈਂ ਮੰਮੀ ਨੂੰ ਪਾ ਕੇ ਦੇ ਦਿੱਤੇ ਆ ਤੇ ਹੁਣ ਅਸੀਂ ਖਾਵਾਂਗੇ। ਸਕੂਟਰੀ ਤੇ ਗਿਆ ਝੂਟੇ ਲੈਣ, ਪਤਾ ਨਹੀਂ ਕਿੱਥੋਂ ਗੁੱਡਾ ਲੈ ਕੇ ਆ ਗਿਆ। ਕਿੱਥੋਂ ਲਿਆਇਆ ਕਾਕਾ?
ਤਾਊ ਕਿਉਂ ਗੱਗੀ ਤਾਊ ਕਿਉਂ ਰੋਣ ਹੀ ਲੱਗ ਪਿਆ, ਦਿੱਤਾ ਹੀ ਨਹੀਂ। ਆ ਕੇ ਆਉਂਦਾ ਹੀ ਲੈ ਆਉਂਦਾ ਹੀ ਆਪਣੀ ਸਕੂਟਰੀ 'ਚ ਰੱਖਣ ਲੱਗਾ ਡਿੱਗੀ 'ਚ, ਖੋਲਦੀ ਨਹੀਂ ਵਿਚਾਰੇ ਤੋਂ।
ਇੰਨੀ ਵਾਰ ਖੋਲ ਲਈ।
ਇਹ ਚ ਨਹੀਂ ਆਉਣਾ, ਵੱਡਾ ਆ ਕਾਕਾ। ਕਾਕਾ ਵੱਡਾ ਆ ਗਿਆ, ਉੱਤੇ ਬਹਿ ਜਾ ਹੁਣ, ਉੱਤੇ ਬਹਿ ਜਾ।
ਉੱਥੇ ਰੱਖ ਦੇ।
ਇਹ ਕੀ ਕਰਨਾ ਤੂੰ? ਇਹ ਕੀ ਕਰਨਾ ਹੈ? ਇਹ ਕੀ ਕਰਨਾ ਆ?
ਕਰਨਾ ਕੁਛ ਨਹੀਂ, ਤੂੰ ਕਿ ਨੀਤ ਮਾੜੀ ਆ ਮੇਰੀ। ਰਹਿ ਨਹੀਂ ਹੋਇਆ ਦੇਖ ਕੇ ਰਹਿ ਜਾਣਾ। ਲੈ ਲਿਆ ਕੇ ਇੱਥੇ ਰੱਖ ਦਿੱਤਾ ਬਸ, ਉੱਥੇ ਛੱਡਦਾ ਨਹੀਂ।
ਅੱਛਾ, ਹੈਪੀ ਚੁੱਕੀ ਆ ਟਿਸ਼ੂ ਕਿੱਥੇ ਸੱਟ ਗਿਆ ਹੈ? ਹਾਂਜੀ, ਲੋ ਜੀ, ਟਾਈਮ ਹੋ ਗਿਆ ਸੀਗਾ, 6 ਵੱਜ ਗਏ ਤੇ ਮੈਂ ਦਾਲ ਧਰ ਦਿੱਤੀ ਸੀਗੀ ਤੇ ਸੀਟੀਆਂ ਲੱਗ ਗਈਆਂ ਦੋ ਤਿੰਨ ਕੁ, ਚਾਰ ਮੈਨੂੰ ਲੱਗਦਾ ਜ਼ਿਆਦਾ ਹੀ ਲੱਗ ਗਿਆ। ਮੈਂ ਖੋਲ ਕੇ ਦੇਖ ਲਾਂ, ਜੇ ਪਾਣੀ ਵਗੈਰਾ ਪਾਉਣ ਵਾਲਾ ਹੋਊਗਾ ਤਾਂ ਫਿਰ ਮੈਂ ਪਾਣੀ ਗਰਮ ਕਰਕੇ ਵਿੱਚ ਪਾ ਲਵਾਂ ਤੇ ਇਹਨੂੰ ਮੈਂ ਚੈੱਕ ਕਰ ਲਵਾਂ ਦਾਲ ਨੂੰ। ਹਾਂਜੀ, ਲਓ ਜੀ, ਟਾਈਮ ਹੋ ਗਿਆ 9:15 ਤੇ ਭਾਂਡੇ ਧੋ ਕੇ ਆਈ ਸੀਗੀ ਮੈਂ ਤੇ ਸਮਨ ਨੂੰ ਹੁਣ ਦੁੱਧ ਲਿਆ ਕੇ ਦਿੱਤਾ ਆ।
ਪੀ ਜਾ। ਕਿੱਥੋਂ ਪੀਣਾ?
ਇਹ ਉੱਠ ਖੜਿਆ, ਸੌਂ ਗਿਆ ਸੀਗਾ। ਤੇ ਅੱਜ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।
ਤੂੰ ਡੋਲੇ, ਤੈਨੂੰ ਡੋਲੇ।
ਬਾਏ ਬਾਏ ਕਰਦੇ, ਬਾਏ ਬਾਏ। ਨਹੀਂ ਕਰਨੀ ਸੀ।